ਹਾਂਜੀ ਮਿੱਤਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਣਾ ਨਵਾਂ ਬਲੌਗ ਆ ਅੱਠ ਸੌ ਪਚਵੰਜਾ ਪਰ। ਵੀਰ ਕਹਿੰਦੇ ਤੇ ਕਈ ਨਾ ਵੀ ਜਿਹੜੇ ਅੱਠ ਸੌ ਪਚਵੰਜਾ ਖੜੇ ਆ ਆਪਣੇ ਕੋਲ ਅੱਠ ਨੌਂ ਟਰੈਕਟਰ, ਵੀ ਤੁਸੀਂ ਸਾਰਿਆਂ ਦਾ ਇੱਕ ਬਲੌਗ ਬਣਾ ਕੇ ਪਾਓ। ਵੀਰੇ, ਇੱਕ ਬਲੌਗ ਤਾਂ ਪਾਤਾ ਆਪਾਂ ਨੇ ਅੱਜ ਬਣਾ ਬਣਾ ਕੇ, ਤੇ ਜਿਹੜੇ ਵੀਰ ਨੇ ਨਾ ਇੱਕ ਇੱਕ ਆਪਾਂ ਨੂੰ ਵੀਰ ਨੇ ਟਰੈਕਟਰ ਬਾਰੇ ਪਤਾ ਕਰਿਆ ਤਾ ਉੱਨੀ ਮਾਡਲ ਬਾਰੇ, ਤੇ ਉਹ ਜਾਣਕਾਰੀ ਵੀਰੇ ਫੋਨ ਤੇ ਹੀ ਲੈ ਲਿਆ ਕਰੋ ਵੀਰ ਬਣ ਕੇ ਯਾਰ, ਇੱਕਣਾ ਟਰੈਕਟਰ ਦੀ ਸਾਰੀ ਫੁੱਲ ਜਾਣਕਾਰੀ ਦੇਣੀ ਥੋੜੀ।
ਹਾਂਜੀ, ਆਹ ਅੱਠ ਸੌ ਪਚਵੰਜਾ ਹੈਗਾ ਦੋ ਹਜ਼ਾਰ ਇੱਕੀ ਮਾਡਲ। ਇਹਦੇ ਟਾਇਰ ਮਗਰਲੇ ਹੈਗੇ ਆ ਨੱਬੇ ਪੈਸੇ, ਮੂਹਰਲੇ ਅੱਧੇ ਜੀ। ਇਹ ਫੁੱਲ ਟੌਪ ਮਾਡਲ ਦਾ, double distributor, double lift pump, power steering, ਤੇਲ ਬ੍ਰੇਕ, ਆਈਪੀਟੀ ਵਾਲਾ। ਆਹ ਬਾਈ ਮਾਡਲ ਟਰੈਕਟਰ ਹੈ ਜੀ, ਇਹਦੇ ਚਾਰੇ ਟਾਇਰ ਅੱਧੇ ਨਾਲ ਦੇ, ਇਹਦੇ ਹੀ ਮਗਰਲੇ ਨਾਲ ਦੇ ਹੀ ਆ ਜੀ, ਸਾਰੇ ਚਾਰੇ ਹੀ ਨਾਲ ਦੇ ਇਹਦੇ ਵੀ। ਛਤਰੀ ਬੰਪਰ ਸਾਰਿਆਂ ਨੂੰ ਲੱਗੇ ਹੋਏ ਆ, ਤੇ ਵੀ ਸਾਰਾ ਫੁੱਲ ਟੌਪ ਮਾਡਲ, ਸਾਰਾ ਕੁਝ ਇਹਨੂੰ ਵੀ ਲੱਗਿਆ ਹੋਇਆ, ਆਈਪੀਟੀਓ ਵਗੈਰਾ ਸਭ ਕੁਝ ਹੈ ਜੀ। ਇਹ ਆ ਵੀ ਬਾਈ ਮਾਡਲ ਆ, ਇਹ ਵੀ ਫੁੱਲ ਟੌਪ ਮਾਡਲ ਆ, ਚੌਦਾਂ ਦੇ ਟਾਇਰਾਂ ਵਾਲਾ। ਇਹ ਹੈਗਾ ਸੋਲਾਂ ਦੇ ਟਾਇਰ ਵਾਲਾ, ਉਹ ਵੀ ਸੋਲਾਂ ਦੇ ਟਾਇਰ, ਉਹ ਚੌਦਾਂ ਦੇ ਵਾਲਾ ਜੀ। ਆ ਹੈਗਾ ਦੋ ਹਜ਼ਾਰ ਅਠਾਰਾਂ ਮਾਡਲ, ਇਹਦਾ ਜਮੀ ਨਵੇਂ ਨਾਲ ਦਾ ਟਰੈਕਟਰ ਹੀ, ਨਾਲ ਦੇ ਸੱਤਰ ਪੈਸੇ ਆਉਣਗੇ ਹਜੇ। ਫੁੱਲ ਟੌਪ ਮਾਡਲ ਆ ਜੀ ਇਹ ਵੀ। ਇਹ ਆਈਪੀਟੀਓ ਨਹੀਂ ਹੈਗਾ, ਇਹ ਅਠਾਰਾਂ ਚ ਦੂਆ ਹੀ ਆ। ਆ ਹੈਗਾ ਵੀਹ ਮਾਡਲ ਫੋਰ ਬਾਈ ਫੋਰ ਝੋਟਾ, ਇਹ ਆਈਪੀਟੀਓ ਸਾਰੇ ਫੁੱਲ ਟੌਪ। ਕਿਆ ਹਾਲ ਆ? ਆ ਹੈਗਾ ਜੀ ਦੋ ਹਜ਼ਾਰ ਗਿਆਰਾਂ ਮਾਡਲ, ਟਾਇਰ ਮਗਰਲੇ ਹੈਗੇ ਆ ਅੱਧੇ, ਮੂਹਰਲੇ ਸੱਤਰ ਪੈਸੇ, ਤੇ ਡਿਸਟ੍ਰੀਬਿਊਟਰ ਬਾਈ ਇਹਨੂੰ ਦੁਬਾਰੇ ਲੱਗਿਆ ਵਾ, ਕੰਪਨੀ ਦਾ ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ 'ਚ ਇਹ ਚੌਦਾਂ ਦੇ ਟਾਇਰਾਂ 'ਚ। ਆ ਹੈਗਾ ਜੀ ਤੇਈ ਮਾਡਲ, ਨੱਬੇ ਪਚਾਨਵੇਂ ਪੈਸੇ ਕੰਡੀਸ਼ਨ, ਨਾਲ ਦੇ ਸਭ ਕੁਝ, ਥ੍ਰੀ ਸਪੀਡ ਸ਼ਟਲ ਗੇਅਰ, ਸੋਲਾਂ ਦੇ ਟਾਇਰ, ਚੇਂਜਰ ਗੇਅਰ ਜਿਹਨੂੰ ਕਹਿੰਦੇ ਆ ਜੀ। ਟਰੈਕਟਰ ਇਹ ਤੋਂ ਇਲਾਵਾ ਬਾਈ ਆਪਣੇ ਕੋਲ ਹੋਰ ਅੰਦਰ ਗੋਦਾਮ 'ਚ ਵੀ ਖੜੇ ਆ, ਕਿਸੇ ਵੀਰ ਨੇ ਲੈਣਾ ਹੋਵੇ ਤਾਂ ਚੌਹਾਨ ਟਰੈਕਟਰ ਚਮਕੌਰ ਸਾਹਿਬ ਆ ਆਪਣਾ ਸ਼ੋਰੂਮ ਆ, ਇੱਥੇ ਆ ਕੇ ਚੈੱਕ ਕਰਕੇ ਬਾਹ ਕੇ ਲਿਜਾ ਸਕਦਾ। ਅਪਡੇਟ ਲੈਣੇ ਲਈ ਆਪਣਾ ਇੰਸਟਾਗ੍ਰਾਮ ਦਾ ਪੇਜ ਆ ਚੌਹਾਨ ਟਰੈਕਟਰ ਆ, ਇਹਦੇ ਉੱਤੇ ਚੈੱਕ ਕਰਦੇ ਰਿਹਾ ਕਰੋ, ਇਹਨੂੰ ਫੋਲੋ ਕਰ ਲਓ। ਇਹਦੇ ਪਰ ਸਾਰੀ ਨਵੀਂ ਅਪਡੇਟ ਹੁੰਦੀ ਹੈ, ਕਿਹੜਾ ਟਰੈਕਟਰ ਵਿਕ ਗਿਆ, ਕਿਹੜਾ ਟਰੈਕਟਰ ਨਵਾਂ ਆਇਆ, ਤੁਹਾਨੂੰ ਇਹਦੇ ਪਰ ਸਾਰੀ ਵੀ ਆਪਣੀ ਡਿਟੇਲ ਮਿਲ ਜਾਇਆ ਕਰੂਗੀ ਚੌਹਾਨ ਟਰੈਕਟਰ ਦੇ ਪੇਜ ਤੇ, ਜਿਹੜਾ ਇੰਸਟਾਗ੍ਰਾਮ ਵਾਲਾ।